ਇੰਡੀਅਨ ਟੀਵੀ news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂ ਪ੍ਰਧਾਨ ਜੀ।
ਮੈਂ ਮਹਿੰਦਰ ਸਿੰਘ ਭੈਣੀ ਬਾਗਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਮਾਨਸਾ ਦਾ ਪ੍ਰਧਾਨ ਆ। ਅੱਜ ਅਸੀਂ ਮਾਨਸਾ ਬਲਾਕ ਦੀ ਕਚਹਿਰੀਆਂ ਦੇ ਵਿੱਚ ਮੀਟਿੰਗ ਕਰਕੇ ਬੀਕੇਯੂ ਡਕੌਂਦਾ ਦੀ ਉਹ ਦੋਸ਼ੀ ਆ ਜਿਨ੍ਹਾਂ ਨੇ ਅੱਜ ਵਾਲੇ ਦਿਨ ਸਾਡੇ ਚਾਰ ਜਿਹੜੇ ਸ਼ਹੀਦ ਹੈ ਉਹਨਾਂ ਨੂੰ ਸ਼ਹੀਦ ਕੀਤਾ, ਗੱਡੀਆਂ ਚੜ੍ਹਾ ਕੇ ਲੱਤ ਰਿਹਾ, ਤੇ ਇੱਕ ਸਾਡਾ ਪੱਤਰਕਾਰ ਵੀਰ, ਉਹਨਾਂ ਨੂੰ ਯਾਦ ਕੀਤਾ ਸੀ ਅੱਜ। ਤੇ ਨਾਲ ਹੀ ਜਿਹੜੇ ਦੋਸ਼ੀ ਹੈ, ਅਹ ਹਜੇ ਤੱਕ ਸਰਕਾਰ ਨੇ ਬਣਦੀ ਸਜ਼ਾ ਨਹੀਂ ਦਿੱਤੀ, ਭਾਵੇਂ ਦੀ ਲੋਕਾਂ ਨੇ ਸਜ਼ਾ ਦੇਤੀ ਹੈ, ਕਿਉਂਕਿ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਲੋਕਾਂ ਨੇ ਉਹ ਉਹਨਾਂ ਨੂੰ ਲਲਕਾਰਤਾ, ਪਰ ਸਰਕਾਰ ਨੇ ਬਣਦੀ ਸਜ਼ਾ ਨਹੀਂ ਦਿੱਤੀ। ਅਸੀਂ ਉਹ ਸਾਡੇ ਸ਼ਹੀਦਾਂ ਨੂੰ ਯਾਦ ਕੀਤਾਗਾ ਤੇ ਨਾਲ ਉਹ ਦੋਸ਼ੀਆਂ ਦੀ ਅਰਥੀ ਸਾੜੀ ਹੈ। ਅਰਥੀ ਸਾੜ ਕੇ ਸਰਕਾਰ ਤੋਂ ਮੰਗ ਕੀਤੀ ਹੈ ਵੀ ਬਣਦਾ ਉਹਨਾਂ ਨੂੰ ਜਿਹੜਾ ਦੋਸ਼ ਹੈ ਉਹਦੇ ਵਿੱਚ ਪਾ ਕੇ ਜੇਲ੍ਹ ਦੇ ਵਿੱਚ ਸਿੱਟਿਆ ਜਾਵੇ, ਤੇ ਨਹੀਂ ਤਾਂ ਆਉਣ ਵਾਲਾ ਦਿਨ ਆ ਜਿਹੜੇ ਅ, ਲਗਾਤਾਰ ਲੋਕਾਂ ਦੇ ਵਿੱਚ ਗੁੱਸਾ ਜਿਹੜਾ ਹੋਰ ਵੱਧ ਰਿਹਾ ਹੈਗਾ, ਉਹਨਾਂ ਨੂੰ ਹੋਰ ਅ, ਜਿਹੜਾ ਲੋਕਾਂ ਦਾ ਗੁੱਸਾ ਉਹਦਾ ਸਾਹਮਣਾ ਕਰਨਾ ਪਊਗਾ। ਇਸ ਕਰਕੇ ਅਸੀਂ ਅੱਜ ਦਾ ਜਿਹੜਾ ਉਹ ਦੋਸ਼ੀਆਂ ਦੇ ਖਿਲਾਫ ਤੇ ਸਾਡੇ ਸ਼ਹੀਦਾਂ ਨੂੰ ਯਾਦ ਕੀਤਾਗਾ। ਅੱਜ ਦਾ ਬੀਕੇਯੂ ਡਕੌਂਦਾ ਦਾ ਇਹ ਅ, ਸਾਰੇ ਮਾਨਸਾ ਜ਼ਿਲ੍ਹੇ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਆਇਆ ਹੋਇਆ ਪ੍ਰੋਗਰਾਮ ਉਹ ਲਾਗੂ ਕੀਤਾ। ਪ੍ਰਧਾਨ ਜੀ, ਇਕੱਠ ਕੀ ਕਰ ਇਕੱਠ ਕਰਿਆ, ਕੀ ਪ੍ਰੋਗਰਾਮ ਹੈ?
ਮੈਂ ਸਤਪਾਲ ਸਿੰਘ ਬਰੇ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਡਕੌਂਦਾ। ਅੱਜ ਅਸੀਂ ਮਾਨਸਾ ਬਲਾਕ ਦੀ ਮੀਟਿੰਗ ਬਾਲ ਭ- ਬਾਲ ਭਵਨ ਮਾਨਸਾ ਵਿਖੇ ਕੀਤੀ ਹੈ, ਜਿਹਦੇ ਵਿੱਚ ਅਹਿਮ ਮੁੱਦੇ ਵਿਚਾਰੇ ਗਏ, ਜੋ ਅੱਜ ਦੇ ਦਿਨ ਤਿੰਨ ਅਕਤੂਬਰ ਨੂੰ ਅਜੇ ਮਿਸ਼ਰਾ ਟੈਣੀ ਦੇ ਮੁੰਡਾ ਅਸੀਸ ਮਿਸ਼ਰਾ ਵੱਲੋਂ ਲਖੀਮਪੁਰ ਖੀਰੀ ਦੇ ਵਿੱਚ ਗੱਡੀ ਚੜ੍ਹਾ ਕੇ ਕਿਸਾਨਾਂ ਨੂੰ ਮਾਰਿਆ, ਚਾਰ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਤੇ ਇੱਕ ਪੱਤਰਕਾਰ ਨੂੰ ਸ਼ਹੀਦ ਕੀਤਾ ਗਿਆ ਸੀ। ਤੇ ਅੱਜ ਅਸੀਂ ਉਹਦੇ ਵਿਰੋਧ ਵਿੱਚ ਅਜੇ ਮਿਸ਼ਰਾ ਟੈਣੀ ਦੀ, ਅਸੀਸ ਮਿਸ਼ਰਾ ਦੀ ਅਰਥੀ ਸਾੜੀ ਹੈ ਤੇ ਯੋਧਿਆਂ ਨੂੰ ਯਾਦ ਕੀਤਾਗਾ ਜੋ ਸ਼ਹੀਦ ਹੋਏ ਨੇ। ਸਰਕਾਰ ਦੀ ਅਰਥੀ ਸਾੜ ਕੇ ਪ੍ਰਣ ਕੀਤਾ ਹੈ ਜਥੇਬੰਦੀ ਵੱਲੋਂ ਵੀ ਜਿੰਨਾ ਟਾਈਮ ਸ਼ਹੀਦਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਸਰਕਾਰ ਦਿੰਦੀ, ਗ੍ਰਿਫਤਾਰ ਨਹੀਂ ਕਰਦੀ, ਓਨਾ ਚਿਰ ਸੰਯੁਕਤ ਕਿਸਾਨ ਮੋਰਚੇ ਵੱਲੋਂ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬੁਰਜ ਗਿੱਲ ਵੱਲੋਂ ਇਹ ਆਪਣਾ ਸੰਘਰਸ਼ ਆ ਜੋ ਜਾਰੀ ਰਹੂਗਾ।
ਲਖੀਮਪੁਰ ਕਿਸਾਨਾਂ ਦੇ ਸ਼ਹੀਦਾਂ ਨੂੰ ਲਾਲ ਸਲਾਮ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ, ਲੋਕ ਏਕਤਾ ਜਿੰਦਾਬਾਦ।
ਅਜੇ ਮਿਸ਼ਰਾ ਟੈਣੀ ਮੁਰਦਾਬਾਦ, ਅਜੇ ਮਿਸ਼ਰਾ ਟੈਣੀ ਮੁਰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ।